ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਪਹੁੰਚ ਚੁੱਕੇ ਹਾਂ ਪਿੰਡ ਅਮਰਕੋਟ ਮੀਰਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਨੂੰ ਪੱਟੀ ਲੱਗਦੀ ਸੱਜਣੋ। ਤੇ ਬਾਈ ਬਿੱਟੂ ਦੇ ਕੋਲ ਪਹੁੰਚ ਚੁੱਕੇ ਹਾਂ। ਕਿਤੇ ਵੀ ਖਰੀਦਦਾਰੀ ਕੋਈ ਵੀ ਕਰਦੇ ਜੇ, ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਬੈਲ ਆਈਕਨ ਨੂੰ ਆਲ ਸੈੱਟ ਕਰਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦ ਮਿਲ ਸਕੇ। ਬਾਈ ਬਿੱਟੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਆ ਅੱਜ ਆ ਵੀ ਕੰਮ ਕਰ ਲਿਆ।
ਇਹ ਭੈਣ ਭਰਾ ਆਂਦੇ ਸੀ ਕਿ ਚਲੋ ਹਾਂਜੀ ਹਾਂਜੀ ਮੈਂ ਹਾਂਜੀ ਹਾਂਜੀ ਮੈਂ ਕਿਹਾ ਵਿਚਾਰੇ ਘਰ ਦੇ ਵਿੱਚ ਜਾਣ, ਚੰਗੀ ਗੱਲ ਆ।
ਵਿੱਚ ਜਿਹਨਾਂ ਨੂੰ ਲੋੜ ਆ ਕਿ ਜ਼ਰੂਰ ਚਾਹੀਦੇ ਆ। ਨਹੀਂ ਕਿਸ ਟਿਕਾਣੇ ਲੱਗ ਜਾਣਗੇ ਤੇ ਬਹੁਤ ਵਧੀਆ ਗੱਲ ਆ।
ਹਾਂਜੀ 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 ਇਸ ਤੋਂ ਉੱਤੇ ਸੰਧੂ ਸਾਹਿਬ, ਇਸ ਤੋਂ ਉੱਤੇ ਕੋਈ ਉਪਰਾਲਾ ਨਹੀਂ ਹੈਗਾ ਜੇ ਆਪਣੇ ਘਰ ਦੇ ਵਿੱਚ ਲਾਏ।
ਸਾਹਣ ਚੰਗੇ ਆ ਦੋਵੇਂ। ਨਹੀਂ ਨਹੀਂ, ਜਾਨ ਬਚਾਈ ਨਾ ਤੇ ਕਿਤੇ ਔਖੀ ਵੇਲੇ ਮਹਾਰਾਜ ਆਪਣੀ ਬਾਂਹ ਫੜੂਗਾ, ਠੀਕ ਆ।
ਹਾਂਜੀ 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 ਹਾਂਜੀ
ਕਰ ਭਲਾ ਹੋਊ ਭਲਾ, ਅੰਧ ਭਲੇ ਦਾ ਭਲਾ।
ਹਾਂਜੀ ਹਾਂਜੀ
ਇਹਨਾਂ ਦੀ ਜਾਨ ਬਚਾਈ, ਕੀ ਤਾਂ ਤੈਨੂੰ ਕਿੰਨੀਆਂ ਕੁ ਅਸੀਸਾਂ ਲੱਗਣੀਆਂ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਬਿੱਟੂ, ਇਹ ਕਿੰਨੇ ਕੁ ਚਿਰ ਦਾ ਹੈ?
ਆਹ ਸੰਧੂ ਸਾਹਿਬ ਡੇਢ ਸਾਲ ਦਾ ਜੀ।
ਨੀਲੀ ਰਾਵੀ ਚ ਆਉਂਦਾ ਹੈ ਨਾ, ਤੇ ਡੇਢ ਸਾਲ ਦਾ।
ਹਾਂਜੀ, ਨੀਲੀ ਰਾਵੀ ਜੀ। ਹਾਂਜੀ।
ਬਾਕੀ ਸੱਜਣੋ ਚੰਗਾ ਸੋਹਣਾ ਹੈ, ਟੈਸਟੀਕਲ ਵੀ ਚੰਗੇ ਆ, ਚੰਗੀ ਨਸਲ ਦਾ ਬੁੱਲ ਜਿਹੜਾ ਤਿਆਰ ਹੋਣ ਡਿਆ ਹੈ। ਨੀਲੀ ਰਾਵੀ ਤੇ ਬਿੱਲੀ ਮਣਕੀ ਆਖਿਆ, ਠੀਕ ਆ। ਦੇਖ ਸਕਦੇ, ਖੋਲ ਕੇ ਤੋਰਾ ਚੈੱਕ ਕਰਾਈਏ। ਲਓ ਜੀ, ਬਾਕੀ ਡੇਢ ਸਾਲ ਦਾ ਕਹਿ ਰਿਹਾ ਆ। ਉਹਨੂੰ ਲੈ ਜਾਓ, ਪਰੇ ਨੂੰ ਲੈ ਜਾਓ, ਪਰੇ ਨੂੰ ਉਧਰ ਨੂੰ ਲੈ ਜਾਓ। ਲਓ ਜੀ ਸੱਜਣੋ, ਪਿੱਠ ਪੁੜਾ ਬਹੁਤ ਸੋਹਣਾ ਹੈ ਕੱਟੇ ਦਾ। ਤੇ ਲਓ ਜੀ, ਲਾਇਓ। ਲਓ ਜੀ, ਬਾਕੀ ਸੋਹਣਾ ਖੂਬਸੂਰਤ ਆ ਜਿੰਨਾ ਵੀ ਹੈਗਾ। ਖੀਰਾ ਅਜੇ ਖੀਰਾ ਖੂਰਾ ਆਣਾ ਦੋਂਦਾ ਸ਼ਾਇਦ ਇੱਥੇ ਕੁ ਹੋਊਗਾ, ਕਿਉਂਕਿ ਡੇਢ ਸਾਲ ਦੀ ਉਮਰ ਦੇ ਵਿੱਚ ਹੋਰ ਇੱਥੇ ਇਹਨੇ ਕਿੰਨਾ ਕੁ ਬਣ ਜਾਣਾ।
ਦੋਂਦਾ ਜੀ।
ਤੇ ਬੰਦ ਹੋ ਪਈ, ਬੰਦ ਹੋ।
ਫੜ ਬੋਰਡ।
ਇਹ ਤਾਂ ਫਿਰ ਅਜੇ ਰੇੜੇ ਰੂੜੇ ਨਹੀਂ ਪਿਆ ਹਨਾ, ਅਜੇ ਗਜਾਉਣਾ ਪਊ।
ਹਾਂਜੀ, ਪੈਣ ਲੱਗ ਪਊਗਾ।
ਤੇ ਕਿੰਨੇ ਦਾ ਦੇ ਦੇਣਾ?
ਇਹ ਬੱਤੀ ਹਜ਼ਾਰ ਦੇ ਦੇ ਦਈਏ।
ਜਾਇਜ਼ ਕਰਕੇ, ਜਾਇਜ਼ ਹੈਂ, ਇਹ ਹੋਰ ਜਾਇਜ਼ ਕਰ ਲਈਏ,
ਤੀਹ ਹਜ਼ਾਰ ਦੇ ਦੇ ਦਈਏ, ਤੀਹ ਹਜ਼ਾਰ ਦਾ। ਦੋ ਹਜ਼ਾਰ ਹੋਰ ਛੋਟ ਕਰ ਦਈਏ।
ਹੋਰ ਹਜ਼ਾਰ ਕਰ ਦਿਓ, ਸਤਾਈ ਦਾ ਦੇ ਦਿਓ, ਸਤਾਈ ਦਾ।
ਨਹੀਂ ਸੰਧੂ, ਚਲੋ ਸਤਾਈ ਦਾ ਦੇ ਦਈਏ।
ਆਹ ਚੰਗਾ ਹਨਾ, ਇਹ ਪਈਆਂ ਮਈਆਂ ਤੇ ਪੈਂਦਾ।
ਹਾਂਜੀ, ਪੂਰਾ ਪੂਰਾ ਜੀ, ਰੇੜੇ ਹੀ ਪਿਆ ਜੀ।
ਇਹ ਇਹਦੇ ਟੈਸਟੀਕਲ ਬਹੁਤ ਲੰਮੇ ਹਨਾ, ਚੰਗੀ ਨਸਲ ਦਾ ਤਾਂ ਬੱਚੇ ਬੁੱਚੇ ਚੰਗੇ ਪਾਊਗਾ, ਪੇਟ ਪੂੜਾ ਚੰਗਾ, ਠੀਕ ਆ।
ਹਾਂਜੀ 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 ਹਾਂਜੀ।
ਤੇ ਖੁੱਲ ਗਏ ਨੂੰ ਇਹ ਪੇਟ ਪੂੜੇ ਦਾ ਸੱਜਣੋਂ ਚੰਗਾ ਤੇ ਬੱਚਿਆਂ ਦੇ ਹੱਕ 'ਚ ਚੰਗਾ ਰਹੂਗਾ। ਪੂਛ ਵੀ ਧੂਮੀ ਆ, ਠੀਕ ਆ, ਨਾਲ ਭੌਂ ਨੂੰ ਲੱਗਦੀ ਆ, ਅੱਖ ਜੋ ਬਿੱਲੀ ਮਣਕੀ ਦੇ ਵਿੱਚ ਪੈਂਦੀ ਆ ਤੇ ਮੱਝਾਂ ਦੇ ਜਿਹੜਾ ਪੈਂਦਾ ਹੈ। ਲਓ ਜੀ, ਮੱਥੇ 'ਚ ਬੱਲ ਵੀ ਹੈਗਾ ਜੀ, ਵਜਨ ਵੱਟੇ ਦਾ ਚੰਗਾ ਜੀ ਸੱਜਣੋ। ਕੋਈ ਨਹੀਂ, ਲੈ ਜਾਓ ਇੱਧਰ ਨੂੰ, ਉਧਰੋਂ ਮੋੜ ਲਿਆਓ। ਲਓ ਜੀ, ਲਾਇਓ, ਮੋੜ ਲਿਆਓ ਅੱਗੋਂ। ਲਿਓ, ਕੋਈ ਨਹੀਂ, ਸਹਿਜ ਨਾਲ ਮੋੜ ਲਓ, ਸਹਿਜ ਨਾਲ ਮੋੜ ਲਓ। ਲਓ ਜੀ, ਠੀਕ ਹੈ।
ਠੰਡਾ ਧੀਰਾ ਬਹੁਤ ਜ਼ਿਆਦਾ। ਹਾਂਜੀ,
ਆਹੋ, ਕਿਸੇ ਨੇ ਨੱਥ ਵੀ ਨਹੀਂ ਪਾਈ, ਸੰਗਲ ਹੀ ਪਾਇਆ। ਲਓ ਜੀ, ਨੱਥ ਨਹੀਂ ਪਾਈ ਤੇ ਸੰਗਲ ਹੀ ਪਾਏ ਸਿਰਫ। ਲਓ ਜੀ, ਇਹ ਬਾਈ ਬਿੱਟੂ ਕਿੰਨੇ ਕੁ ਦਾ ਦੇ ਦਾਂਗੇ? ਦੱਸ ਦੋ।
ਮੈਂ ਤਾਂ ਨਾ ਚਾਲੀ ਹਜ਼ਾਰ ਦਾ ਦੇ ਦਈਏ, ਅਠੱਤੀ ਹਜ਼ਾਰ ਦਾ ਦੇ ਦਈਏ ਸੰਧੂ ਸਾਹਿਬ, ਸੈਂਤੀ ਹਜ਼ਾਰ ਦਾ ਦੇ ਦਈਏ।
ਨਹੀਂ, ਜਾਇਜ਼ ਜਿਹਾ ਕਰਕੇ ਦੱਸ ਦੋ, ਹੋਰ ਘੱਟ ਛੱਡ ਦਿਓ। ਚਲੋ ਠੀਕ ਆ।
ਹਾਂਜੀ।
ਲਓ ਬਈ ਸੱਜਣੋ, ਦੋ ਇਹ ਬੁੱਲ ਬਾਈ ਬਿੱਟੂ ਦੇ ਕੋਲ, ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰੱਖਾ।